ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਉਮੀਦ ਕਰਦਾ ਹਾਂ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੱਧਰ ਮਿਲੋ ਬੀਬੀ ਸਿਮਰਨਜੀਤ ਕੌਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਟਾਈਮ ਮਿੱਤਰੋ ਸ਼ਾਮ ਦੇ ਛੇ ਵਜੇ ਆ ਤੇ ਆਪਾਂ ਘੁੰਮਣ ਵਾਸਤੇ ਆਏ ਆ ਰੋਮ ਸ਼ਹਿਰ, ਤੇ ਆਪਣੇ ਨਾਲ ਨੇ ਗੁਰਸ਼ਾਨਵੀਰ ਸਿੰਘ ਤੇ ਨਾਲ ਗੁਰਸ਼ਾਨਵੀਰ ਦਾ ਮਾਮਾ ਜੀ।
ਹਾਂਜੀ।
ਠੀਕ ਠਾਕ ਹੋ? ਲੈ ਵੀ ਮੁੰਡੇ ਕਹਿੰਦੇ ਵੀ ਸਭ ਤੋਂ ਪਹਿਲਾਂ ਟਾਈਮ ਦੇਖੋ ਮਿੱਤਰੋ ਛੇ ਵਜੇ ਦਸ ਮਿੰਟ ਹੋ ਗਏ ਆ।
ਵਧੀਆ।
ਕਹਿੰਦੇ ਪਹਿਲਾਂ ਕਰ ਲਈਏ ਪੇਟ ਪੂਜਾ, ਉਸ ਤੋਂ ਬਾਅਦ ਕਰਾਂਗੇ ਕੰਮ ਦੂਜਾ, ਫਿਰ ਘੁੰਮਾਂਗੇ।
ਹਾਂਜੀ, ਕਹਿੰਦੇ ਫੇਰ ਘੁੰਮਾਂਗੇ ਅਸੀਂ, ਕਹਿੰਦਾ ਸਾਨੂੰ ਕੁਝ ਖਿਲਾਓ ਪਿਲਾਓ।
ਚਲੋ ਜੀ, ਆਹ ਹੋ ਗਿਆ ਆਪਣਾ, ਜਿੱਥੋਂ ਪਾਣੀ ਆਰਡਰ ਕਰਨੀ ਇੱਥੋਂ ਪਾਣੀ ਆਰਡਰ ਕਰੋ।
ਕੁਝ ਜਿਵੇਂ ਹੁਣ ਧੁੱਪਾ, ਸ਼ਾਮ ਦਾ ਮੌਸਮ ਹੈ, ਕੁਝ ਠੰਡਾ ਪੀਣ ਦਾ ਮਨ ਹੋ ਰਿਹਾ।
ਠੰਡਾ ਵੀ ਹੋਣਾ, ਠੰਡਾ ਹੀ ਪਿਲਾਉਣਾ ਤੁਹਾਨੂੰ। ਤੇ ਜਿਹੜੀ ਜਗ੍ਹਾ ਤੇ ਮਿੱਤਰੋ ਆਪਾਂ ਖੜੇ ਆ ਨਾ, ਇਹ ਹੈਗਾ ਸਟੇਡੀਅਮ। ਫੁੱਟਬਾਲ ਦੇ ਮੈਚ ਜਿਹੜੇ ਇੰਟਰਨੈਸ਼ਨਲ ਮੈਚ ਹੁੰਦੇ ਇੱਥੇ ਹੀ ਹੋਣੇ ਆ। ਤੇ ਇਹ ਹੈਗੇ ਮੂਹਰੇ ਯੂਨੀਵਰਸਿਟੀ, ਤੇ ਸਾਹਮਣੇ ਹੈਗੀ ਇੱਧਰ ਆਪਣੀ ਲਾਈਨ ਤੇ ਵੀ ਦੇਖੋ ਇੱਧਰ ਇਹ ਸਾਰੀਆਂ ਜਿਹੜੀਆਂ ਦੁਕਾਨਾਂ ਨਾ ਸਾਨੂੰ ਅੱਜ ਇਹ ਖੁੱਲੀਆਂ ਮਿਲੀਆਂ, ਤੇ ਲਗਭਗ ਸਾਰਾ ਬਾਜ਼ਾਰ ਬੰਦ ਸੀਗਾ ਤੇ ਲਾਈਨ ਦੇ ਵਿੱਚ ਸਾਰੀਆਂ। ਤੇ ਆਪਾਂ ਆਹ ਵਾਲੀ ਦੁਕਾਨ ਤੇ ਲਗਭਗ ਅਕਸਰ ਆਉਂਦੇ ਹੀ ਰਹਿੰਦੇ ਹੁੰਦੇ ਆ। ਤੇ ਅੱਜ ਆਪਾਂ ਚੱਲਦੇ ਆ, ਆਰਡਰ ਕਰਦੇ ਆ ਪਨੀਨੋ। ਪਾਣੀ ਖਾਣੇ ਕੁਛ ਫਿਰ?
ਪਾਣੀ ਹੋ।
ਫਰਕ ਇੰਨਾ ਹੀ ਹੈ ਜੀ ਕਿ ਅੱਗੇ ਆਪਾਂ ਰਾਤ ਨੂੰ ਗਿਆਰਾਂ ਵਜੇ ਆਉਂਦੇ ਹੁੰਦੇ ਆ ਜੀ, ਅੱਜ ਅਸੀਂ ਸ਼ਾਮ ਦੇ ਟਾਈਮ ਆਏ ਆ ਜੀ।
ਹਾਂ ਹਾਂਜੀ ਹਾਂ, ਚਲੋ ਜੀ ਫਿਰ ਕਰੋ ਆਰਡਰ। ਚਲੋ ਵੀ ਸ਼ਾਂਸਿਆ। ਹਾਂਜੀ, ਕੀ ਪਾਉਣਾ?
ਇਹ ਸਾਸ ਤੇ ਪੁੱਛਦਾ ਸੀ, ਜਿਹੜਾ ਬਰਗਰ ਚ ਸਾਸ ਪਵਾਉਣਾ ਹੁੰਦਾ ਉਹ ਕੇਸਰੀ ਜਿਹਾ ਕਿਹੜਾ ਹੁੰਦਾ ਉਹ?
ਸੈਨਪੇ,
ਨਾ ਮੁਸ਼ਕਲ ਬੋ।
ਬਾਰਬੀਕਿਊ, ਮਸਤਾਰਦਾ।
ਸਲਸਾ ਭੂਤ ਦੇਖੋ।
ਪਾਣੀ ਹੋ ਗਏ ਨੇ ਮਿੱਤਰੋ ਆਪਣੇ ਤਿਆਰ। ਤੇ ਗੁਰਸ਼ਾਨ ਵੀਰ ਹੈਗੇ ਪਾਇਆ ਕੋਤਲੇਤਾ, ਦਾਵੀ ਨੇ ਕੋਤਲੇਤਾ, ਤੇ ਆਪਾਂ ਪਾਇਆ ਸਲਚੀਚਾ, ਤੇ ਸਿਮਰਨ ਨੇ ਪਾਈ ਆਲੂ ਵਾਲੀ ਟਿੱਕੀ। ਅੱਜ ਬੜਾ ਡਿਫਰੈਂਟ ਜਿਹਾ ਹੋ ਰਿਹਾ ਨਾ ਕਿ ਅੱਜ ਛੇ ਵਜੇ ਅਸੀਂ ਆਪਣਾ ਸ਼ਾਮ ਦਾ ਲਗਭਗ ਖਾਣਾ ਅਸੀਂ ਖਾਣਾ ਸ਼ੁਰੂ ਕਰਤਾ ਮਿੱਤਰੋ, ਨਹੀਂ ਤਾਂ ਸਾਡੇ ਖਾਣਾ ਗਿਆਰਾਂ ਵਜੇ ਹੀ ਨਸੀਬ ਹੁੰਦਾ ਹੈ।
ਹੂੰ। ਤੇ ਉਹਨੂੰ
ਬੋਨਾ appetito। ਇਹਦੇ ਕੱਟ ਐ ਕਰ ਮੜੇ ਜਿਹਾ ਕਰੋ ਤਾਂ ਬਸ ਆ ਓਕੇ।
ਹਾਂਜੀ
ਅਰੇ ਐਦਾਂ ਆ ਕੇ ਇਧਰ ਆਏ। ਬੋਨਾ appetito। ਕਿੱਦਾਂ ਲੱਗੀ? ਸਵਾਦ ਹੈ?
ਘੈਂਟ ਆਈ ਗੱਲ ਇੱਕ ਨੰਬਰ ਦੀ।
ਘੈਂਟ ਹੈ? ਤੁਸੀਂ ਕਰੋ ਚੈੱਕ ਜਿਹੜਾ ਕਬਾਬ ਤੁਸੀਂ ਬਣਾਉਂਦੇ ਹੋ, ਦੱਸਿਓ।
ਹਾਂਜੀ ਮੈਂ ਕਰ ਹਾਂਜੀ,
ਆਹ ਵਧੀਆ ਵਧੀਆ
ਉਹ ਤਾਂ ਮੈਂ ਕਦੇ ਟੇਸਟ ਵੀ ਨਹੀਂ ਕੀਤਾ ਜੀ।
ਠੀਕ ਹੋ ਗਿਆ। ਲੈ ਬਈ ਓਕੇ ਬਾਈ, buon appetito, ci vediamo dopo. Ciao. ਇਹ ਵੀ ਸ਼ਾਂਸ ਆ, ਰੋਟੀ ਪਾਣੀ ਖਾ ਲਿਆ ਮਿੱਤਰੋ, ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ।
ਹਾਂ।
ਠੀਕ ਹੈ ਪਤਰੀ?
ਨਾ ਨਾ, ਤੇ ਘੁੰਮਣ ਵਾਸਤੇ ਆਏ ਆ।
ਹੋਰ ਘੁੰਮਣਾ ਹਲੇ?
ਹਾਂ, ਘਰੇ ਤਾਂ ਹੁਣ ਘਰੇ ਤਾਂ ਰੋਜ਼ ਹੀ ਹੁੰਦਾ।
ਹਾਂ ਚੱਲ ਚੱਲੀਏ। ਲੈ ਮੈਂ
ਓ ਮਾਈ ਗॉड।
ਓ ਮਾਈ ਗॉड।
ਪਾਣੀ ਪੂਨੀ ਖਾ ਕੇ ਮਿੱਤਰੋ ਆਪਾਂ ਰੋਮ ਸੈਂਟਰ ਵਿੱਚ ਪਹੁੰਚ ਗਏ ਆ ਤੇ ਗੱਡੀ ਆਪਾਂ ਨੇ ਆਪਣੀ ਲਾਤੀ ਆ ਪਾਰਕਿੰਗ ਦੇ ਵਿੱਚ। ਆਪਾਂ ਨੂੰ ਸਬੱਬ ਨਾਲ ਪਾਰਕਿੰਗ ਵੀ ਬਹੁਤ ਵਧੀਆ ਮਿਲ ਗਈ ਅੱਜ, ਨਹੀਂ ਤਾਂ ਰੋਮ ਸ਼ਹਿਰ 'ਚ ਪਾਰਕਿੰਗ ਲੱਭਣਾ ਬੜੀ ਔਖੀ ਗੱਲ ਹੈ ਮਿੱਤਰੋ। ਤੇ ਆਪਾਂ ਨੂੰ ਫਾਈਨਲੀ ਪਾਰਕਿੰਗ ਮਿਲ ਗਈ, ਕਿਉਂਕਿ ਅੱਜ ਨਾ ਰੋਮ ਦੇ ਵਿੱਚ ਲੋਕ ਵੀ ਘੱਟ ਹੈ ਤੇ ਖੁੱਲਾ ਖੁੱਲਾ ਜਿਹਾ ਮਾਹੌਲ ਅੱਜ। ਆਪਾਂ ਤੁਹਾਨੂੰ ਵੀ ਦਿਖਾਉਂਦੇ ਆ ਸ਼ਾਮ ਦਾ ਸਮਾਂ ਹੈ ਨਾ, ਕਿੰਨਾ ਘੈਂਟ ਲੱਗਦਾ ਸ਼ਾਨ ਵੀਰ?
ਹਾਂਜੀ ਹਾਂਜੀ, ਕਿੰਨਾ ਸੋਹਣਾ ਲੱਗਦਾ।
ਹਾਂਜੀ।
ਅੱਜ ਸ਼ਾਨ ਵੀਰ ਸਾਡਾ ਦੇਖਦਾ, ਨਹੀਂ ਤਾਂ ਆਹ ਟਾਈਮ ਪੈਂਥਰ ਨਾਲ ਖੇਡਦਾ ਹੁੰਦਾ ਸ਼ਾਨ ਵੀਰ।
ਹੋਰ।
ਅੱਜ ਘੁੰਮਦਾ ਰੋਮ ਦੇ ਗਲੀਆਂ ਦੇ ਵਿੱਚ ਹੈ ਹੈ ਘੋੜਾ ਲਿਆਉਣਾ ਨਾਲ ਕਿਤੇ।
ਹਾਂ। ਹੋਰ। ਘੋੜਾ।
ਹਾਂ, ਕੱਟਾ ਤਾਂ ਗੱਡੀ ਰੱਖਿਆ ਆਪਣਾ ਕੱਲ੍ਹ ਵਾਲਾ ਆ।
ਕਾਹਦਾ? ਕੱਟਾ ਗੱਡੀ ਚ ਆ।
ਇੱਥੇ ਵੀ ਦੇਖੋ ਮਿੱਤਰੋ, ਅੱਧ ਤੋਂ ਵੱਧ ਦੁਕਾਨਾਂ ਸਾਰੀਆਂ ਬੰਦ ਆ, ਜਿੱਦਾਂ ਦੇ ਪੀਸਾ ਰੁਸਤਿਕਾ ਹੋ ਗਿਆ, ਇਹ ਵੀ ਬੰਦ ਅੱਜ। ਤੇ ਮੰਨ ਲਓ ਵੀ ਜਿਹੜੀ ਦੁਕਾਨਾਂ ਖੁੱਲੀਆਂ ਨਾ, ਮਿਨੀ ਮਾਰਕੀਟ ਜਿਹੜੀ ਆਪਣੀ ਬੰਗਾਲੀ ਭਰਾਵਾਂ ਦੀ ਦੁਕਾਨਾਂ ਖੁੱਲੀਆਂ, ਜਾਂ ਉਹ ਖੁੱਲੀਆਂ ਜਾਂ ਫਿਰ ਬਾਰਾਂ ਖੁੱਲੀਆਂ ਜਾਂ ਫਿਰ ਰੈਸਟੋਰੈਂਟਸ ਖੁੱਲੇ ਆ, ਨਹੀਂ ਤਾਂ ਲਗਭਗ ਤੁਹਾਨੂੰ ਸਾਰੇ ਬਾਜ਼ਾਰ ਅੱਜ ਇੱਥੇ ਹੀ ਬੰਦ ਪਿਆ ਜਮਾਂ ਹੀ। ਆਪਾਂ ਜਿਹੜੀ ਆ ਜਿਹੜੀ ਸਟਰੀਟ ਤੇ ਜਾ ਰਹੇ ਆ ਨਾ ਆਪਾਂ, ਇਹ ਸਾਹਮਣੇ ਕੋਲੋਸੀਅਮ, ਤੁਹਾਨੂੰ ਵੀ ਆਪਾਂ ਜਾ ਕੇ ਦਿਖਾਉਂਦੇ ਆ। ਅੱਜ ਗੱਲ ਤਾਂ ਕਿੰਨੀ ਕਮਾਲ ਦੀ ਹੈ ਨਾ, ਅੱਜ ਪਾਰਕਿੰਗ ਮਿਲੀ ਬਿਲਕੁਲ ਐਨ ਕੋਲੋਸੀਅਮ ਦੇ ਕੋਲ ਪਾਰਕਿੰਗ ਮਿਲੀ, ਨਹੀਂ ਇਹ ਵੀਹ ਸਾਲ 'ਚ ਨਹੀਂ ਮਿੱਤਰੋ ਮਿਲੀ। ਇੱਥੇ ਤਾਂ ਗੱਡੀ ਘੁਮਾ ਘੁਮਾ ਕੇ ਬੰਦਾ ਹੰਭ ਜਾਂਦਾ ਹੈ, ਜਾਂ ਬੰਦੇ ਦੇ ਮਨ 'ਚ ਆ ਨਾ ਵੀ ਹੁਣ ਚੱਲੀਏ ਘਰ ਨੂੰ, ਜਾਂ ਇੱਥੇ ਨਹੀਂ ਪਾਰਕਿੰਗ ਮਿਲਣੀ ਹੈਗੀ, ਫੇਰ ਜਾ ਕੇ ਕਿਤੇ ਬੰਦੇ ਨੂੰ ਕਿਤੇ ਬਹੁਤ ਦੂਰ ਦੁਰਾਡੇ ਪਾਰਕਿੰਗ ਗੱਡੀ ਲਾਉ ਕੇ ਆਉਣੀ ਪੈਂਦੀ ਆ, ਉਹ ਵੀ ਕਈ ਵਾਰ ਨੋ ਪਾਰਕਿੰਗ ਲਾਉਣੀ ਪੈਂਦੀ ਆ।
ਹਾਂਜੀ ਹਾਂਜੀ।
ਅੱਜ ਸਾਨੂੰ ਗੱਡੀ ਦੀ ਪਾਰਕਿੰਗ ਐਨ ਬਿਲਕੁਲ ਫਰੰਟ ਤੇ ਮਿਲ ਗਈ ਆ। ਤੇ ਬਾਕੀ ਜਿਹੜੇ ਜਿਹੜੇ ਮੇਰੇ ਵੀਰ ਭੈਣ ਨੂੰ ਪਤਾ ਨਾ ਵੀ ਆਹ ਵਾਲੀ ਗੱਡੀ ਨੂੰ ਕੀ ਕਹਿੰਦੇ ਆ ਆਪਣੇ ਪੰਜਾਬੀ ਦੇ ਵਿੱਚ, ਦੇਸੀ ਭਾਸ਼ਾ ਦੇ ਵਿੱਚ, ਉਹ ਕਮੈਂਟ ਕਰਕੇ ਜਰੂਰ ਦੱਸਿਓ ਇਹਨੂੰ ਕੀ ਕਹਿੰਦੇ ਆ। ਤੁਹਾਨੂੰ ਤਾਂ ਪਤਾ ਹੁਣ ਕੀ ਕਹਿੰਦੇ ਇਹਨੂੰ, ਕਮੈਂਟ ਕਰਕੇ ਦੱਸਿਓ।
ਕਮੈਂਟ ਕਰਿਓ।
ਥ੍ਰੀ ਵੀਲਰ ਤਾਂ ਕਹਿੰਦੇ ਹੀ ਕਹਿੰਦੇ, ਇਹਦਾ ਇੱਕ ਹੋਰ ਬੜਾ ਘੈਂਟ ਨਾਂ ਹੈ ਇਹਦਾ।
ਸਹੀ।
ਹਾਂਜੀ ਹਾਂ, ਬੁੱਝੋ ਕੀ ਨਾਂ ਹੈ ਤੁਸੀਂ, ਫਿਰ ਕਮੈਂਟ ਕਰ। ਠੀਕ ਹੈ ਪੁੱਤਰੀ?
ਓਕੇ।
ਉਹ ਦੇਖੋ ਸਾਹਮਣੇ, ਸਾਹਮਣੇ ਮਿੱਤਰੋ ਕਲੋਸੀਅਮ। ਲੈ ਵੀ ਜਿਉਂ ਜਿਉਂ ਮਿੱਤਰੋ ਆਪਾਂ ਨਾ ਕਲੋਸੀਅਮ ਦੇ ਨੇੜੇ ਆਉਂਦੇ ਜਾਂਦੇ ਆ, ਤਿਉਂ ਤਿਉਂ ਇੱਥੇ ਰੌਣਕ ਮੇਲਾ ਮਾਹੌਲ ਵੱਧਦਾ ਜਾਂਦਾ। ਸਾਰੇ ਸਾਈਡ ਤੇ ਬੈਠੇ ਜਲਾਤੋਂ ਖਾ ਰਹੇ ਬੰਦੇ ਦੇ। ਹੁਣ ਗੁਰਸ਼ਾਨ ਦਾ ਮੈਨੂੰ ਲੱਗਦਾ ਵੀ ਦੇਖ ਕੇ ਜਲਾਤੋ ਵਾਲਿਆਂ ਨੂੰ ਜਲਾਤੋ ਖਾਣ ਨੂੰ ਦਿਲ ਕਰਿਆ ਹੋਣਾ ਨਾ।
ਨਹੀਂ, ਮੇਰਾ ਨਹੀਂ ਕਰਦਾ ਹੈਗਾ।
ਨਹੀਂ ਕਰਦਾ? ਪਰ ਤੁਸੀਂ ਮਿੱਤਰੋ ਰੌਣਕ ਮੈਂ ਦੇਖੋ, ਮਾਹੌਲ ਦੇਖੋ ਕਿੰਨਾ ਵਧੀਆ ਇੱਧਰ ਸਾਈਡ ਤੇ ਸਾਰੀ ਭਰਿਆ ਹੋਇਆ, ਮਤਲਬ ਪੂਰੇ ਐਨ ਲੋਕ ਹਨਾ, ਬਸ ਨਾਲ ਨਿਕਲੇ ਬਸ ਖਾਣ ਪੀਣ ਵਾਸਤੇ ਨਿਕਲਣ ਨੂੰ ਇਦਾਂ ਲੱਗਦਾ ਨਾ।
ਹੂੰ।
ਤੁਸੀਂ ਵੀ ਤਾਂ ਖਾ ਕੇ ਹੀ ਆਏ ਆ ਜੀ, ਅਗਲਾ ਕਹੂਗਾ ਆਹੋ ਖਾਇਆ ਨਾ, ਹੁਣ ਸਾਡੀ ਵਾਰੀ ਆ, ਸਾਨੂੰ ਐਵੇਂ ਕਹਿੰਦੇ ਆ।
ਤੇ ਆ ਵੀ ਦੇਖੋ ਮਿੱਤਰੋ ਰੋਮ ਦੀ ਸੱਭਿਅਤਾ ਤੋਂ, ਰੋਮ ਦੇ ਵੀ ਥਾਂ ਥਾਂ ਇਦਾਂ ਦੀ ਕੋਈ ਪੁਰਾਣੀ ਚੀਜ਼ਾਂ ਮਿਲ ਜਾਣੀਆਂ। ਇਹਨਾਂ ਦਾ ਇਤਿਹਾਸ ਤਾਂ ਹੁਣ ਗੁਰਸ਼ਾਨ ਨਹੀਂ ਪੜ੍ਹਨਗੇ, ਸਾਡੀ ਤਾਂ ਉਮਰ ਲੰਘੀ ਪੜ੍ਹਨ ਲਿਖਣ ਵਾਲੀ, ਠੀਕ ਹੈ, ਪੜ੍ਹ ਕੇ ਦੱਸ ਦੇਗਾ। ਤੇ ਬਾਕੀ ਮੈਂ ਤੁਹਾਨੂੰ ਆਹ ਦੱਸ ਦੇਣਾ ਕੀ ਆ, ਦੇਖੋ ਇੱਧਰ ਇੱਥੇ ਵੀ ਜਿੰਦੇ ਲੱਗੇ ਹੋਏ ਆ, ਜਿੱਦਾਂ ਆਪਾਂ ਅਕਸਰ ਗੱਲ ਕਰਦੇ ਰਹਿੰਦੇ ਨਾ ਵੀ ਇਹ ਲੋਕ ਵਹਿਮਾਂ ਭਰਮਾਂ ਨੂੰ ਬਹੁਤ ਮੰਨਦੇ ਆ। ਆ ਵੀ ਦੇਖੋ ਕਿਸੇ ਨੇ ਲਿਖਿਆ ਹੋਇਆ ਇੱਧਰ ਉੱਪਰ ਨਾਂ ਵੀ ਲਿਖਿਆ ਮੀਆਂ।
ਆ ਜਿੰਦੇ ਦਾ ਹਿਸਾਬ ਤਾਂ ਬਹੁਤ ਜ਼ਿਆਦਾ ਚੱਲਦੀ।
ਹਾਂ, ਆਹ ਦੇਖੋ ਇਹਦੇ ਹਾਰਟ ਹੀ ਦਿਲ ਬਣਾਇਆ ਹੋਇਆ ਉੱਪਰ ਇਹਦੇ, ਲਿਖ ਕੇ ਨਾਂ ਲਿਖ ਕੇ ਮਤਲਬ ਸਭ ਦਾ ਕੁਝ ਨਾ ਕੁਝ ਲਿਖਿਆ ਹੋਇਆ ਉੱਪਰ ਇਹਦੇ ਪਲੱਸ ਦਾ ਨਿਸ਼ਾਨ ਪਾ ਕੇ। ਹੁਣ ਇਹ ਜਾਂ ਤਾਂ ਵੀ ਬੰਦਾ ਲੱਭਿਆ ਜਾਵੇ ਵੀ ਜਿਹੜਾ ਜਿੰਦਾ ਲਾ ਕੇ ਗਿਆ ਸੀ ਵੀ ਉਹਦਾ ਹੱਲ ਹੋਇਆ ਕੋਈ ਨਹੀਂ ਹੱਲ ਹੋਇਆ, ਫਿਰ ਤਾਂ ਆਪਾਂ ਦੱਸ ਸਕਦੇ ਹੋਏ ਪ੍ਰੋਪਰ ਤਰੀਕੇ ਨਾਲ ਵੀ ਜਾਂ ਲਾ ਕੇ ਦੇਖ ਲੈਂਦੇ ਆਪਾਂ।
ਹਾਂ ਹਾਂ। ਜਾਂ ਫਿਰ ਆਪਾਂ ਲਾ ਕੇ ਹੀ ਦੇਖ ਲੈਂਦੇ ਹਾਂ।
ਦੇਖੋ ਮਿੱਤਰੋ ਇਧਰ ਇਹ ਕਲੋਸੀਅਮ ਸਾਹਮਣੇ ਸੱਤਵਾਂ ਅਜੂਬਾ ਦੁਨੀਆ ਦਾ, ਆਪਾਂ ਦੁਨੀਆ ਸੱਤਵੇਂ ਅਜੂਬੇ ਦੇ ਬਿਲਕੁਲ ਕੋਲ ਖੜੇ ਆ।
ਸੱਤਵਾਂ ਅਜੂਬਾ।
ਤੇ ਗੱਡੀ ਇਧਰ ਮਿੱਤਰ ਇੱਕ ਹੋਰ ਆਈ ਗੱਡੀ, ਜਿੰਦੇ ਦੇਖੋ ਇਹ ਕਿੰਨੇ ਲੱਗੇ ਹੋਏ ਜਿੰਦੇ, ਦੇਖੋ ਇਧਰ ਆਹ ਤਾਂ ਬਾਹਲੇ ਲੱਗੇ ਹੋਏ ਇੱਥੇ ਤਾਂ ਫਰੰਟ ਦੇ ਉੱਪਰ, ਉਹ ਤੇਰਾ ਭਲਾ ਹੋ ਜੇ। ਆਹ ਦੇਖੋ ਇੱਧਰ ਸਿਮਰ, ਹੈ।
ਇਹ ਉੱਥੋਂ ਲੈ ਕੇ ਜੀ ਆ ਸਾਰਾ ਚਾਰਜ ਫੇਰ ਭਰਿਆ।
ਦੇਖੋ ਜੀ, ਆਹ ਫਰੰਟ ਦਾ ਬਾਹਲਾ ਭਰਿਆ ਜਿੰਦੇ ਨਾਲ। ਆਹ ਵੀ ਜਿੰਦੇ ਤੇ ਆਹ ਬਾਈ ਜਿੰਦੇ ਵੇਚਦਾ ਹੈ। ਕਹਿੰਦਾ ਕਿਸੇ ਜਿੰਦੇ ਲੈਣੇ ਹੋਣ ਜੇ। ਮੈਂ ਕਹਿੰਦਾ ਕੁਆਂਟਲਾਂ ਦੀ ਜਿੰਦੇ ਜਿੰਦੇ ਹੋਣੇ ਆ ਨਾ।
ਨਹੀਂ, ਆਪਾਂ ਕਹਿੰਦੇ ਵੀ ਇੱਥੇ ਵਹਿਮ ਭਰਮ ਨਹੀਂ, ਪਤਾ ਨਹੀਂ ਫਿਰ ਹੋਰ ਕੰਟਰੀਆਂ ਦੇ ਲੋਕੀ ਵੀ ਵਹਿਮ ਭਰਮ ਥੋੜਾ ਬਹੁਤਾ ਹੈਗਾ ਹੀ ਫਿਰ।
ਉਰੇ ਵਾਧੂ ਹੈ ਥੋੜਾ ਕਿਤੇ, ਬਹੁਤ ਜ਼ਿਆਦਾ ਵਹਿਮ ਭਰਮ ਇੱਥੇ। ਆ ਜਾਓ ਫਿਰ ਆਪਾਂ ਮਿੱਤਰੋ ਕਰਦੇ ਹਾਂ ਕ੍ਰਾਸ ਤੇ ਚੱਲਦੇ ਹਾਂ ਦੁਨੀਆ ਦੇ ਸੱਤਵੇਂ ਅਜੂਬੇ ਦੇ ਕੋਲ। ਸਾਡੇ ਗਾਈਡ ਸਾਡੇ ਨਾਲ ਹੀ ਆਏ ਹੋਏ ਆ, ਗੁਰਸ਼ਾਹ ਨਾਲ ਹੀ ਦੱਸੀ ਜਾਂਦੇ ਆ ਵੀ ਕਿਹੜਾ ਇਤਿਹਾਸ ਹੈ ਇਹਦਾ। ਹੈ ਜਿਵੇਂ ਕੀ ਇਤਿਹਾਸ ਦੱਸੋ ਇਹਦਾ?
ਹਾਂਜੀ, ਸ਼ਾਇਦ ਪੁਰਾਣੀ ਜੇ।
ਸ਼ਾਇਦ ਨਹੀਂ ਪੱਕ
ਸ਼ਾਇਦ ਸਾਨੂੰ ਗਰੰਟੀ ਵਾਲੀ ਗੱਲ ਚਾਹੀਦੀ ਉਰੇ।
ਹਾਂ ਹਾਂ ਸਾਨੂੰ ਗੱਲ ਸਾਨੂੰ ਗੱਲ ਪੱਕੀ ਠੋਸ ਚਾਹੀਦੀ ਆ।
ਤਾਂ ਤੁਸੀਂ ਦੱਸ ਦਿਓ, ਤਾਂ ਤੁਸੀਂ ਦੱਸੋ।
ਹਾਂ, ਇਹ ਇਹ ਥੀਏਟਰ ਸੀਗੇ ਪੁਰਾਣੇ ਜ਼ਮਾਨੇ ਦਾ।
ਸ਼ਾਇਦ ਦੱਸ ਦੋ ਕੀ ਚਾਹੀਦਾ, ਕੀ ਹੁੰਦਾ ਇਹ?
ਇਹਦੇ ਵਿੱਚ ਜਿਵੇਂ ਆਪਣੇ ਇੰਡੀਆ ਵੀ ਚੱਲਦਾ ਹੀ ਸੀਗਾ ਪਹਿਲਾਂ ਵੀ ਬੰਦਿਆਂ ਨੂੰ ਕਈ ਵਾਰੀ ਬਲਦ ਨਾਲ ਭੜਾ ਦਿੰਦੇ ਸੀਗੇ ਜਾਂ ਕਹਿੰਦੇ ਵੀ ਬੁੱਲ ਨਾਲ ਫਾਈਟ ਹੁੰਦੀ ਹੁੰਦੀ ਸੀਗੀ, ਤੇ ਜਦੋਂ ਮਰ ਜਾਂਦੇ ਤੇ ਉਹਨੂੰ ਦੇਖ ਕੇ ਰਾਜੇ ਰੂਜੇ ਬੜੇ ਇੱਥੇ ਐਂਟਰਟੇਨ ਹੁੰਦੇ ਹੁੰਦੇ ਤੇ ਫਿਰ ਉਹ ਚੀਜ਼ ਹੁਣ ਪੁਰਾਣੀ ਹੁੰਦੀ ਹੁੰਦੀ, ਥੀਏਟਰ ਹੁਣ ਇਕੱਲਾ ਹੀ ਹੈ, ਫਿਰ ਇਹਨੂੰ ਅਜੂਬਾ ਬਣਾਤਾ।
ਹਾਂ, ਮੈਂ ਥੀਏਟਰ ਸੀਗਾ ਗਲੈਡੀਏਟਰ ਦਾ ਨਾ।
ਹਾਂਜੀ,
ਤੁਸੀਂ ਮਿੱਤਰੋ YouTube ਉੱਤੇ ਜਾ ਕੇ ਸਰਚ ਵੀ ਕਰ ਸਕਦੇ ਹੋ, ਦਾ ਗਲੈਡੀਏਟਰ ਫਿਲਮ ਇੱਕ ਇਹਦੇ ਉੱਤੇ ਬਣੀ ਵੀ ਆ, ਤੇ ਹੈ ਤਾਂ ਵੈਸੇ ਇਟਾਲੀਅਨ ਦੇ ਵਿੱਚ ਹੈ, ਪਰ ਉਹ ਆਪਣੇ ਪੰਜਾਬੀ ਸ਼ਾਇਦ ਹਿੰਦੀ ਵਿੱਚ ਹੈ ਨਾ, ਹਿੰਦੀ ਵਿੱਚ ਡੱਬ ਵੀ ਕੀਤੀ ਵੀ ਹੈ ਸ਼ਾਇਦ, ਉਹ 'ਚ ਲੈਂਗੁਏਜ ਸਾਰਾ ਡੱਬ ਕੀਤੀ ਵੀ ਆ।
ਹਿੰਦੀ ਵਿੱਚ ਆ ਜਾਂਦੀ ਹੈ।
ਉਹ ਤੋਂ ਪੂਰਾ ਇਤਿਹਾਸ ਆਪਾਂ ਇਹਦਾ ਜਾਣ ਸਕਦੇ ਹਾਂ ਵੀ ਇਹ ਕਿਹੜੇ ਸੰਨ 'ਚ ਬਣਿਆ ਸੀਗਾ, ਕਿਹੜੇ ਕੰਮ ਵਾਸਤੇ ਬਣਿਆ ਸੀਗਾ ਤੇ ਕੀ ਕੀ ਕੰਮ ਇਹ ਤੋਂ ਲੰਦੇ ਗਏ ਆ ਤੇ ਕਦੋਂ ਇਹਨੂੰ ਜਾ ਕੇ ਜਿਹੜਾ ਟੂਰਿਸਟ ਪਲੇਸ ਦਾ ਇਹਨੂੰ ਦਰਜਾ ਮਿਲਿਆ। ਸਾਰਾ ਕੁਝ ਫਿਲਮ ਦੇ ਵਿੱਚ ਦੱਸਿਆ, ਦੁਹਰਾਇਆ ਗਿਆ ਹੈ। ਅੱਜ ਵੈਸੇ ਸਾਰਾ ਬੰਦ ਕੀਤਾ ਹੋਇਆ, ਨਹੀਂ ਤਾਂ ਉਹਦੇ ਮੇਰੇ ਤੋਂ ਲਾਈਨ ਲੱਗੀ ਹੁੰਦੀ ਹੈ, ਸਾਰੀਆਂ ਜਿਹੜੀਆਂ ਲੱਗੀਆਂ ਹੋਈਆਂ ਗਰੇਲਾਂ, ਇੱਥੇ ਲਾਈਨ ਲੱਗੀ ਹੁੰਦੀ ਆ।
ਪਹਿਲੀ ਵਾਰੀ ਖਾਲੀ ਦੇਖਿਆ।
ਹਾਂ, ਟਿਕਟਾਂ ਲੈ ਲੈ ਕੇ ਤੇ ਅੰਦਰ ਲੋਕ ਘੁੰਮਣ ਵਾਸਤੇ ਜਾਂਦੇ ਆ। ਤੇ ਅੱਜ ਫੇਸ ਤੇ ਕਰਕੇ ਇਹ ਸਾਰਾ ਬੰਦ ਕੀਤਾ ਹੋਇਆ, ਪਰ ਫਿਰ ਵੀ ਲੋਕ ਟਾਈਮ ਸਪੈਂਡ ਕਰਨ ਵਾਸਤੇ ਕਿ ਇੱਧਰ ਆਏ ਹੋਏ ਆ ਸਾਰੇ ਹੀ ਜਿਹੜਾ।
ਜਿੰਨੇ ਬੰਦੇ ਬੈਠੇ ਆ, ਇਹ ਸਾਰੇ ਅੰਦਰ ਹੋਣੇ ਸੀਗੇ ਜੀ, ਖੁੱਲਾ।
ਹਾਂ, ਤੇ ਸਾਰੇ ਜਿਹੜਾ ਇਧਰ ਏਰੀਆ ਨਾ ਇਹ ਭਰਿਆ ਪਿਆ। ਆਪਾਂ ਇੱਧਰ ਚੱਲਦੇ ਹਾਂ, ਇੱਧਰ ਆਏ, ਇੱਧਰ ਕਿਹੜਾ ਕੱਢ ਕੇ ਇੱਧਰ ਆ ਗਏ ਆਹ ਵਾਲੀ ਹਨਾ। ਪਰ ਫਿਰ ਵੀ ਲੋਕ ਸੋਹਣਾ ਆਪਣਾ ਟਾਈਮ ਸਪੈਂਡ ਕਰਨ ਵਾਸਤੇ ਸਾਰੇ ਆਏ ਹੋਏ ਆ। ਕਾਫੀ ਯਾਰ ਰੌਣਕ ਮੇਲਾ ਤੁਹਾਨੂੰ ਦੇਖਣ ਨੂੰ ਮਿਲਦਾ ਮਿੱਤਰੋ, ਸੋਹਣੀ ਗੱਲਬਾਤ ਐਨ। ਇੱਥੋਂ ਕਰੋ ਮਿੱਤਰੋ ਚੈੱਕ ਇਹਦੀ ਬਿਊਟੀ। ਕਹਿੰਦੇ ਸ਼ਾਮ ਟਾਈਮ ਜਦੋਂ ਸੂਰਜ ਡੁੱਬਦਾ ਹੈ, ਉਹ ਜਿਹੜੇ ਸੂਰਜ ਦੀਆਂ ਡੁੱਬਦੇ ਹੋਏ ਰੋਸ਼ਨੀ ਪੈਂਦੀ ਉੱਪਰ, ਉਹ ਇਹਨੂੰ ਬਾਹਲਾ ਸੋਹਣਾ ਬਣਾਉਂਦੀ ਆ। ਤੇ ਵੈਸੇ ਕੈਮਰਾ ਉਹ ਚੀਜ਼ ਨੂੰ ਕੈਪਚਰ ਨਹੀਂ ਕਰ ਸਕਦਾ ਜਿਹੜੀਆਂ ਆਪਣੀ ਰਿਐਲਿਟੀ ਅੱਖਾਂ ਦੇਖਦੀਆਂ, ਪਰ ਗੱਲਬਾਤ ਐਨ ਸਿਰੇ ਬਹੁਤ ਸੋਹਣਾ ਹੈ। ਸੋਹਣਾ ਲੱਗਦਾ ਨਾ ਦੇਖਣ ਨੂੰ ਇਹ ਟਾਈਮ।
ਹਾਂਜੀ, ਬਹੁਤ ਸੋਹਣਾ ਲੱਗਦਾ ਜੀ।
ਅਸੀਂ ਕਦੇ ਆਹ ਟਾਈਮ ਨਹੀਂ ਦੇਖਿਆ, ਸ਼ਾਮ ਟਾਈਮ ਦੇਖਿਆ ਆਪਾਂ ਹਨਾ, ਜਦ ਵੀ ਦੇਖਣਾ ਆਪਾਂ ਦਿਨ 'ਚ ਗੇੜਾ ਮਾਰ ਲਿਆ ਹਨਾ।
ਹਾਂਜੀ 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 ਹਾਂਜੀ।
ਤੇ ਬਾਕੀ ਮੇਰੇ ਤਾਂ ਰੋਮ ਸ਼ਹਿਰ ਸੋਹਣਾ ਹੀ ਬਹੁਤ ਹੈ ਯਾਰ। ਜਿੰਨੀ ਵਾਰ ਵੀ ਅਸੀਂ ਘੁੰਮਣ ਵਾਸਤੇ ਆਉਂਦੇ ਆ ਨਾ, ਸਾਨੂੰ ਉਨੀ ਵਾਰ ਨਵਾਂ ਨਵਾਂ ਫੀਲ ਹੁੰਦਾ, ਮਹਿਸੂਸ ਹੁੰਦਾ। ਇਹ ਨਹੀਂ ਹੁੰਦਾ ਵੀ ਅਸੀਂ ਪਹਿਲੇ ਵੀ ਉਰੇ ਆਏ ਆ, ਇਦਾਂ ਨਹੀਂ ਹੁੰਦਾ ਹੈਗਾ। ਕਿਉਂ ਜਿੰਨੀ ਵਾਰ ਵੀ ਇੱਥੇ ਆਏ ਆ ਤਾਂ ਜਿੰਨੇ ਤੁਹਾਨੂੰ ਲੋਕ ਆਲਦੇ ਘੁੰਮਣ ਦੇਖਣ ਨੂੰ ਮਿਲਣਗੇ, ਸਾਰੇ ਮੰਨ ਲਓ ਸਾਰੇ ਡਿਵਰਸ ਨਵੇਂ ਨਵੇਂ ਚਿਹਰੇ ਦੇਖਣ ਨੂੰ ਮਿਲਦੇ ਆ ਇੱਥੇ, ਤੇ ਕੁਝ ਨਾ ਕੁਝ ਡਿਫਰੈਂਟ ਕੀਤਾ ਹੁੰਦਾ ਉਰੇ। ਤੇ ਅੱਜ ਦਾ ਸ਼ਾਇਦ ਨਹੀਂ ਕੁਝ ਕੀਤਾ ਉਹਨਾਂ ਨੇ, ਮੰਨ ਲਾ ਸਿੰਪਲ ਸਭ ਲੋਕ ਘੁੰਮਦੇ ਫਿਰਦੇ ਆ, ਨਹੀਂ ਤਾਂ ਉਰੇ ਐਕਟੀਵਿਟੀ ਬਹੁਤ ਹੁੰਦੀ ਹੈ, ਕਦੇ ਕੁਛ ਕਦੇ ਕੁਛ, ਮਤਲਬ ਕਾਫੀ ਐਂਟਰਟੇਨਮੈਂਟ ਦੇ ਸਾਧਨ ਵੀ ਇਹਨਾਂ ਨੇ ਸਰਕਾਰ ਉਰੇ ਬਣਾ ਕੇ ਰੱਖਦੀ ਆ, ਤੇ ਜਿਹਦੇ ਕਰਕੇ ਟੂਰਿਸਟ ਉਰੇ ਆ ਕੇ ਨਾ ਵਧੀਆ ਪੈਸਾ ਸਪੈਂਡ ਕਰਦਾ ਹੈ।
ਹੁਣ ਆਪਾਂ ਪਹੁੰਚ ਗਏ ਮਿੱਤਰੋ ਪਿਆਸਾ ਵੈਨੇਸੀਆ ਦੇ ਵਿੱਚ। ਆਹ ਦੇਖੋ ਇੱਧਰ ਮੇਰੇ ਪਿੱਛੇ ਕਿੱਡੀ ਤਕੜੀ ਬਿਲਡਿੰਗ ਹੈ, ਬਹੁਤ ਸੋਹਣਾ ਪਿਆਸਾ ਇਹ ਵੀ ਆਪਣੇ ਆਪ ਦੇ ਵਿੱਚ। ਪਰ ਇੱਥੇ ਹੁਣ ਕੰਮ ਚੱਲ, ਦੇਖੋ ਇੱਧਰ ਆ ਸਾਰਿਆਂ ਨੇ ਕਵਰ ਕੀਤਾ ਹੋਇਆ, ਇੱਥੇ ਬੰਦ ਕੀਤਾ ਹੋਇਆ ਤੇ ਅੰਦਰ ਇਹਦੇ ਚੱਲਦੀ ਹੈ ਲਵੋਰੋ। ਤੇ ਇੱਥੋਂ ਦੇ ਵਿੱਚ ਝਲਕ ਮਾਰ ਕੇ ਕਿੰਨਾ ਸੋਹਣਾ ਹੈ। ਇਹ ਪਿਆਸੇ ਵਿੱਚ ਪਹਿਲਾਂ ਮੈਟਰੋ ਨਹੀਂ ਸੀ ਚੱਲਦੀ ਜਾਂਦੀ ਤੇ ਹੁਣ ਉਰੇ ਮੈਟਰੋ ਆ ਗਈ ਹੈ। ਪਰ ਲੋਕ ਕਾਫੀ ਜ਼ਿਆਦਾ ਘੁੰਮਣ ਵਾਸਤੇ ਆਏ ਆ ਉਰੇ ਤੇ ਦੇਖ ਕੇ ਇਹਨੂੰ ਮੁੜ ਜਾਂਦੇ ਆ। ਇੱਥੋਂ ਫਰੰਟ ਤੋਂ ਸ਼ਾਇਦ ਖੁੱਲਾ ਹੋਊਗਾ, ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਫਰੰਟ ਤੋਂ ਕਿੰਨਾ ਸੋਹਣਾ ਹੈ। ਆਹ ਦੇਖੋ ਇੱਥੋਂ। ਵੈਸੇ ਆਪਾਂ ਇੱਥੇ ਇੱਕ ਵਲੌਗ ਬਣਾਇਆ ਵੀ ਸੀਗਾ ਆਪਣਾ, ਤੇ ਕਾਫੀ ਪਹਿਲਾਂ ਜਦੋਂ ਚੈਨਲ ਨਵਾਂ ਨਵਾਂ ਸ਼ੁਰੂ ਕੀਤਾ ਆਪਾਂ ਉਦੋਂ ਬਣਾਇਆ ਸੀਗਾ। ਤੇ ਹੁਣ ਬਾਬਾ ਕਿਰਪਾ ਕਰੇ ਕਿ ਦਿਨ ਫੇਰ ਸਬੱਬ ਬਣਿਆ ਤਾਂ ਉਦੋਂ ਵੀ ਆਪਾਂ ਆ ਕੇ ਇੱਕ ਵਲੌਗ ਵਧੀਆ ਬਣਾ ਕੇ ਲੈ ਕੇ ਜਾਵਾਂਗੇ ਅੰਦਰ ਸਾਰੇ। ਪਰ ਤੁਸੀਂ ਇੱਥੋਂ ਬਾਹਰੋਂ ਬਿਊਟੀ ਚੈੱਕ ਕਰੋ ਕਿੰਨੀ ਸੋਹਣੀ ਹੈ ਇਹਦੀ। ਤੇ ਦੇਖੋ ਕਿੰਨਾ ਮਿੱਤਰੋ ਕਰਾਊਡ ਹੈ, ਕਿੰਨਾ ਲੋਕ ਟੂਰਿਸਟ ਘੁੰਮਣ ਵਾਸਤੇ ਆਏ ਵੇ। ਨਾਲ ਇਟਾਲੀਅਨ ਲੋਕ ਵੀ ਬਹੁਤ ਆ ਜਿਹੜੇ ਮਤਲਬ ਇੱਕ ਆਪਣਾ ਨੀ ਪਾਸਾ ਜ਼ਿਆਦਾ ਕਰਨ ਵਾਸਤੇ ਆਏ, ਘੁੰਮਣ ਵਾਸਤੇ ਆਏ ਵੇ ਆ ਵੀ ਸ਼ਾਮ ਦਾ ਚਲੋ ਗੇੜਾ ਗੂੜਾ ਕੱਢ ਕੇ ਆਉਂਦੇ ਆ, ਹਨਾ।
ਹਾਂਜੀ ਹਾਂ।
ਰੌਣਕ ਮੇਲਾ ਕਾਫੀ ਜ਼ਿਆਦਾ ਹੈ।
ਉਹ ਦੇਖੋ ਝੰਡਿਆਂ ਦੇ ਵਿੱਚ ਘੋੜੇ ਬਣੇ ਆ ਕਿ ਭਾਈ ਉਹ ਕੀ ਕਹਿ ਰਿਹਾ
ਇਹ ਇੱਥੇ ਕੋਈ ਪਰੇਡ ਵਗੈਰਾ ਹੁੰਦੀ ਹੋਣੀ ਨਾ ਸ਼ਾਮ ਟਾਈਮ?
ਉਹ ਉਹ ਦੇਖੋ, ਹਾਂਜੀ, ਹਿੱਲਦੇ ਆ ਜਿਵੇਂ ਹਨਾ।
ਹਾਂ ਹਾਂ ਹਾਂ। ਤੇ ਆਪਣੇ ਬੰਦੇ ਕਿੱਧਰ ਗਏ?
ਆਪਣੇ
ਆਪਣੇ ਬੰਦੇ ਲੱਗੇ ਫੋਟੋ ਖਿਚਾਉਣ ਵਾਸਤੇ। ਦੇਖੋ ਇੱਧਰ ਕਹਿੰਦੇ ਫੋਟੋ ਸ਼ੂਟ ਹੋ ਰਿਹਾ ਹੈ।
ਹਾਂਜੀ।
ਹਾਂਜੀ ਹਾਂਜੀ।
Dimmi caro, questo è vlog, capito?
एक फोटो ले सकते हैं। Va bene.
Faccio foto anche vlog. Ok.
Grazie. Grazie mille. Grazie mille.
Bene?
Grazie, grazie, sì.
ਦੇਖਿਆ
ਅਸੀਂ ਨਾ ਜੀ ਭਾਜੀ ਕਨਫਿਊਜ਼ ਹੋ ਗਏ ਵੀ ਉਹ ਬੰਦੇ ਅਸਲੀ ਨੇ ਜਾਂ ਨਕਲੀ ਨੇ ਜੀ, ਜਿਹੜੇ ਦੋ ਖੜੇ ਸੀ।
ਪਰੇਡ ਹੀ ਹੁੰਦੀ ਹੈ ਜੀ, ਮਿਲਟਰੀ ਮੈਨ ਨੇ ਇਹ, ਉਹਨਾਂ ਨੇ ਖੜੇ ਹੋਏ। ਅਸਲੀ ਹੈ,
ਅਸਲੀ ਤਾਂ ਪਰੇਡ ਕਰ ਰਹੇ ਆ।
ਅੱਛਾ, ਮੈਂ ਸ਼ਾਨ ਨੂੰ ਪੁੱਛਿਆ, ਸ਼ਾਨ ਕਹਿੰਦਾ ਵੀ ਪਹਿਲਾਂ ਕਹਿੰਦੇ ਅਸੀਂ ਦੋਨਾਂ ਸੋਚੇ ਜੀ ਵੀ ਨਕਲੀ ਲੱਗਦੇ ਜੀ, ਫਿਰ ਜਦੋਂ ਉਹ ਫੌਜੀ ਇੱਧਰੋਂ ਆਏ ਜੀ ਪਰੇਡ ਕਰਦੇ ਕਰਦੇ, ਫਿਰ ਅਸੀਂ ਕਿਹਾ ਵੀ ਸੇਮ ਹੀ ਨੇ, ਵੀ ਉਹ ਅਸਲੀ ਨੇ।
ਪਰੇਡ ਹੋ ਰਹੀ ਹੈ।
ਉਸੇ ਤੋਂ ਲੈਵਲ ਬਹੁਤ ਉੱਚਾ ਨਾ, ਹਾਈਟ ਬਹੁਤ ਛੋਟੀ ਲੱਗਦੀ ਹੈ।
ਉਹ ਦਿਖਦਾ ਨਹੀਂ ਹਾਂ, ਉੱਥੇ ਪੌੜੀਆਂ ਇਦਾਂ ਬੰਦ ਹੋ ਜਾਂਦੇ।
ਕੁਛ ਖੜੇ ਵੀ ਹਨ ਪੁਤਲੇ ਬਣ ਕੇ ਉਹ
ਹਾਂ
ਬਸ ਮੂੰਹ ਹੀ ਦਿਸਦੇ ਉਹਨਾਂ ਦੇ।
ਹਿੱਲ ਵੀ ਨਹੀਂ।
ਚਲੋ ਇਧਰੋਂ ਗੱਡੀ ਕਿਹੜਾ ਸਿਮਾ ਇਸ ਤਰਫ ਕਦਮ ਬੜਾਈ ਜਾਓ, ਹਰ ਕਦਮ ਬੜਾਈ ਜਾਓ।
ਹਾਂਜੀ, ਇਸ ਤਰ੍ਹਾਂ ਦੇ। ਹਾਂਜੀ,
ਅੱਜ ਗੁਸ਼ਾਂ ਛੁੱਟੀ ਕਿਵੇਂ ਲੰਘੀ ਤੇਰੀ ਫਿਰ?
ਵਧੀਆ ਲੱਗੀ, ਵਧੀਆ ਲੱਗੀ।
ਹੈ
ਤੁਸੀਂ ਦੱਸੋ, ਤੁਹਾਨੂੰ ਛੁੱਟੀ ਸੀਗੀ ਮੇਨਲੀ ਤਾਂ ਮੈਂ ਤਾਂ ਕੱਦੀਆਂ ਹੋਈਆਂ।
ਸਹੀ ਗੱਲ ਹੈ। ਸਿਮਰ, ਛੁੱਟੀ ਕਿੱਦਾਂ ਲੰਘੀ ਅੱਜ ਵਾਲੀ ਫਿਰ?
ਫੁੱਲ ਵਧੀਆ ਜੀ, ਐਨ ਵਧੀਆ, ਪੂਰੀ ਵਧੀਆ।
ਹੈ ਤੈਨੂੰ ਪੱਕੀ ਛੁੱਟੀ ਦੇ ਦਈਏ ਪੱਕੀ?
ਪੱਕੀ।
ਹੈ
ਦੇਖ ਲਓ ਜੀ ਤੁਹਾਡੀ ਮਰਜ਼ੀ।
ਰਿਟਾਇਰ ਕਰਦੀ ਹੈ,
ਰਿਟਾਇਰ ਕਰ ਦੇ, ਰਿਟਾਇਰ ਛੋਟੀ ਜਿਹੀ ਉਮਰ 'ਚ ਰਿਟਾਇਰ ਕਰ ਦਿੰਦੇ ਆ।
ਹਾਂਜੀ ਹਾਂਜੀ।
ਪੈਨਸ਼ਨ ਭੇਜ ਦਿੰਦੇ ਆ।
ਪੈਨਸ਼ਨ ਭੇਜ ਦੇਣੀ।
ਲੈ ਵੀ ਆਪਾਂ ਮਿੱਤਰੋ ਖੜੇ ਹੋਣਾ ਸਾਹਮਣੇ ਪੌੜੀਆਂ ਤੇ ਆਪਾਂ ਦਿੰਦੇ ਆ ਚੈਲੰਜ ਗੁਰਸ਼ਾਨ ਵੀਰ ਨੂੰ ਤੇ ਗੁਰਸ਼ਾਨ ਦੀ ਮੰਮਾ ਨੂੰ, ਠੀਕ ਹੈ?
ਹੂੰ ਹਾਂਜੀ।
ਆ ਪਰਸ ਦਾ ਮੇਰੇ ਕੋਲ ਉਹ ਉੱਪਰ ਲਾਸਟ ਪੌੜੀ ਨੂੰ ਹੱਥ ਲਾ ਕੇ ਮੁੜ ਕੇ ਆਉਣਾ ਉੱਪਰ।
ਹਾਂਜੀ। ਉੱਥੇ ਚਰਚ ਆ ਜੀ ਉੱਪਰੋਂ ਹਨਾ?
ਹਾਂ, ਚਾਚੂ ਮੱਥਾ ਟੇਕ ਕੇ ਆਉਣਾ।
ਠੀਕ ਹੈ।
ਜਿਹੜਾ ਪਹਿਲਾਂ ਟੇਕ ਕੇ ਮੁੜਿਆ ਆ ਉਹਨੂੰ ਸ਼ਾਮ ਨੂੰ ਦੋ ਲੱਡੂ, ਠੀਕ ਹੈ?
ਅੱਛਾ ਜੀ। ਨਾ ਜੀ, ਮੈਂ ਨੀ ਖਾਣੇ ਜੀ।
ਨਾ ਨਾ ਨਾ, ਪਰਸ ਦੇ ਮੈਨੂੰ ਫੜਾ ਮੈਨੂੰ, ਠੀਕ ਹੈ? ਤੈਨੂੰ ਮਨਜੂਰ
ਮੈਨੂੰ ਮਨਜ਼ੂਰ ਤਾਂ ਹੈ,
ਇਹ ਤਾਂ ਉਹੀ ਕੰਮ ਹੈ ਵੀ ਬ- ਬੰਦਾ ਵਿਹਲਾ
ਹਾਂ, ਲੱਡੂ ਨਹੀਂ ਹੈਗੇ ਬਰੇ
ਲੱਡੂ ਨਹੀਂ ਖਾਣੇ।
ਬੰਦਾ ਵਿਹਲਾ ਹੋਵੇ, ਉਹ ਚਲਿਆ ਜਾਵੇ ਉੱਥੇ, ਫਿਰ ਉਤਰ ਆਵੇ।
ਅੱਜ, ਵਿਹਲੇ ਹੀ ਅੱਜ। ਕੋਈ ਨਾ, ਸਾਡੀ ਹੋਇਆ ਸਾਰਾ ਕੁਝ। ਮਾਰੋ ਛਾਲਾ, ਦੇਖੇ ਭੱਜ ਗਈ, ਟਰਾਈ ਕਰਕੇ ਦੇਖੋ।
ਠੀਕ ਹੈ, ਠੀਕ ਹੈ।
ਹੈ ਦੇਖੀ, ਮੈਂ ਸ਼ਾਨ ਜਾਈਏ, ਮੈਂ ਸ਼ਾਨ ਜਾਈਏ।
ਇਹ ਤਾਂ ਕੋਈ ਭੇਡ ਚਾਲ ਹੋਵੇ, ਇਹ ਤਾਂ ਭੇਡ ਚਾਲ ਹੋਵੇ, ਬੰਦਾ ਪਿੱਛੇ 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 ਤੁਰ ਜਾਵੇ ਤਾਂ ਪੂਰੀਆਂ ਹੋਣਗੀਆਂ। ਉਹ ਨੇ ਜੀ ਅੱਧਾ ਕਿਲੋਮੀਟਰ ਤੇ ਜਾ ਕੇ।
ਦਵਿੰਦਰ, ਤੇਰੇ ਮਾਮੇ ਨੂੰ ਪੁੱਛ ਰਹੇ ਆ,
ਹਾਂਜੀ ਭਾਈ।
ਤੇਰਾ ਮੈਚ ਬਾਰੇ ਗੁਰਸ਼ਾਨ ਦੇ ਨਾਲ। ਆ ਪੌੜੀਆਂ ਐਨ ਸਿਰੇ ਜਾ ਕੇ ਹੱਥ ਲਾ ਕੇ ਮੁੜ ਕੇ ਆਉਣਾ ਉੱਪਰ।
ਹਾਂਜੀ।
ਜਿਹੜਾ ਪਹਿਲਾਂ ਆ ਗਿਆ ਉਹਨੂੰ ਦੋ ਲੱਡੂ।
ਤੁਸੀਂ ਸਿੱਧਾ ਹੋ ਕੇ ਸਾਡੇ ਪਾਨੀ ਹਾਜ਼ਮ ਕਰਾਉਣੀ ਹੈ ਤੁਸੀਂ।
ਨਹੀਂ, ਪਾਨੀਆਂ ਨਹੀਂ, ਤਾਂ ਹੀ ਹੋਰ ਖਾਵਾਂਗੇ ਆਪਾਂ। ਟਰਾਈ ਤਾਂ ਮਾਰੋ ਮਾੜੀ। ਪਹਿਲਾਂ ਹੀ ਦਵਾਈ ਜਾਂਦੇ, ਪਹਿਲਾਂ ਹੀ ਇਹ ਜਵਾਨ ਤੁਸੀਂ ਮੁੰਡੇ ਆ।
ਬੰਦਾ ਕਹਿੰਦਾ ਜੀ ਫੋਨ ਤੇ ਕਹਿੰਦਾ ਵੀ ਦੋ ਲੱਡੂ ਘੱਟ ਨੇ, ਕੋਈ ਬੜੀ ਚੀਜ਼ ਸਪਾਂਸਰ ਤੇ ਚਾਹੀਦੀ ਆ ਵੀ ਦੋ ਲੱਡੂਆਂ ਨਾਲ ਤੁਸੀਂ।
ਸਪਾਂਸਰ ਹੋਰ ਦੇਣੇ ਕੁਛ
ਹਾਂ
ਅਰਜਨ ਨੂੰ ਅਰਜਨ ਨੂੰ ਉਹ ਚਾਹੀਦਾ ਜੀ, ਕਹਿੰਦਾ ਘੱਟੋ ਘੱਟ ਸਪਾਂਸਰ।
ਤੁਸੀਂ ਪਹਿਲਾਂ
ਠੀਕ ਆ, ਠੀਕ ਆ, ਸਹੀ ਹੈ, ਕੋਈ ਨਹੀਂ।
ਹੈ ਮਾਰੋ ਹਿੰਮਤ ਵੀ, ਦੇਖੋ ਝੱਟ ਮਾਰ ਕੇ।
ਹਮ।
ਆਪਾਂ ਤਾਂ ਚੜ੍ਹ ਕੇ ਉਤਰਨ ਲੱਗਿਆ ਮੁੜਿਆ ਜੀ, ਆਪਣਾ ਤਾਂ ਪੂਰਾ ਹੋ ਗਿਆ।
ਨਹੀਂ ਨਹੀਂ, ਪੁੱਛਣਾ ਨਹੀਂ।
ਬਸ
ਬਸ ਜੀ। ਬਹੁਤ ਉੱਚੇ ਹਨ ਪਿੱਛੇ ਪੌੜੀਆਂ ਨੇ ਜੀ।
ਓਹੋ, ਮੈਂ ਥੱਕ ਗਿਆ, ਮੈਂ ਜਾ ਕੇ ਆਇਆ ਹੁਣ।
ਉੱਤੇ ਜਾਣਾ ਭਾਜੀ, ਜ਼ਿਆਦਾ ਜ਼ਿਆਦਾ ਨਹੀਂ ਪਾਉਣੀ।
ਹੈ ਜ਼ਿਆਦਾ ਕੁਛ
ਬਹੁਤ ਉੱਚਾ ਹੈ।
ਇੱਥੋਂ ਮੁੜੇ ਹੋਣੇ ਫਿਰ।
ਜਾਂ ਤੂੰ ਲਾ ਕੇ ਇਕੱਲੇ ਫਿਰ।
ਚੱਕ ਲੈ ਜਾ ਕੇ, ਸ਼ਾਨ ਤਾਂ ਜਵਾਨ ਹੈ।
ਨਾ ਨਹੀਂ, ਰਹਿਣ ਦੋ ਪੁੱਤ, ਰਹਿਣ
ਕੋਈ ਨਾ, ਮਾਰਦੇ ਮਾੜੇ ਹਿੰਮਤ ਮਾਰੀ, ਇੱਕ ਹੀ ਜ਼ੋਰ ਲੱਗਦਾ ਬੱਚੇ ਦਾ, ਨਾਲੇ ਘੁੰਮਣਾ ਘੁੰਮਣਾ, ਨਾਲੇ ਉਹਦੀ ਪ੍ਰੈਕਟਿਸ ਹੋ ਜਾਊ ਵਧੀਆ।
ਉਹ ਬੱਚਿਆਂ ਦਾ ਤਾਂ ਬੱਚੇ ਚੱਲ ਵੀ ਜਾਂਦੇ।
ਹਾਂ ਹਾਂ, ਤੂੰ ਹੀ ਮਾਰਨ ਮਗਰ ਛਾਲ ਉਹਦੇ।
ਨਾ ਜੀ ਨਾ। ਉਹ ਬੱਚਾ
ਤੇ ਉਹ ਪੈ ਗਿਆ ਜਾ ਕੇ। ਆ ਜਾ ਆ ਜਾ,
ਬਹੁਤ ਪੌੜੀਆਂ ਜੀ।
ਸੀਲ ਜਾ ਕੇ ਬੈਠ ਗਏ। ਉੱਠੂਗਾ ਉੱਠੂਗਾ, ਆ ਗਿਆ ਆ ਗਿਆ ਆ ਗਿਆ।
ਹੈਗਾ ਬਈ ਉੱਚਾ, ਹੈਗਾ ਉੱਚਾ, ਨਾੜ ਚੜ ਗਈ ਸੀ, ਇੰਨਾ ਉੱਚਾ।
ਹੈ ਕਿੰਨਾ ਕੁਛ ਹੈ ਹੁਣ? ਜੇ ਗੇੜਾ ਇੱਕ ਹੋਰ ਲਾਉਣਾ ਤਾਂ ਹੋਰ ਲਾਇਆ।
ਨਹੀਂ, ਹੁਣ ਤੁਸੀਂ ਲਓ।
ਮੈਂ ਲਾ ਲਿਆ, ਮੈਂ ਅੱਖਾਂ ਵਿੱਚ ਤੇ ਤੈਂ ਲੈ ਲਿਆ ਗੇੜਾ, ਮੈਂ ਲੈ ਲਿਆ, ਪੁੱਤ ਇੱਕੋ ਗੱਲ ਹੈ।
ਪਰ ਇੱਕ ਗੱਲ ਹੈ ਨਾਇਰਾ ਜੀ, ਇੱਥੇ ਤਾਂ ਪੌੜੀਆਂ ਦਾ ਸਾਈਜ਼ ਦੇਖੋ ਕਿੰਨਾ ਛੋਟਾ, ਇੰਨੇ ਨਹੀਂ। ਆਪਣੀ ਇੰਡੀਆ ਦੇਖੋ ਪੌੜੀਆਂ ਇੰਨੀਆਂ ਉੱਚੀਆਂ ਹੁੰਦੀਆਂ, ਜਦੋਂ ਪਹਿਲੇ ਸਟੈਪ ਤੋਂ ਅਗਲਾ ਸਟੈਪ ਰੱਖਦੇ ਆ।
ਇਹ ਪੁਰਾਣੀ ਬਣੀ ਹੋਈ ਨਾ, ਇਹ ਕਿਹੜਾ ਅੱਜ ਬਣੀ ਪੌੜੀ ਵੇ?
ਨਵੀਆਂ ਵੀ ਇਹਨਾਂ ਨੇ।
ਇਹ ਤਾਂ ਸਦੀਆਂ ਹੋ ਗਈਆਂ ਪੌੜੀ ਬਣੇ ਨੂੰ।
ਅੱਛਾ,
ਨਵੀਆਂ ਵੀ ਇਹਨਾਂ ਨੇ ਛੁੱਟੀਆਂ ਪਰ।
ਹੋਰ ਕਿਆ, ਤੇ ਰੋਜ਼ ਸਮਝਾਉਣਾ ਮੈਂ ਵੀ ਜਿਹੜਾ ਰੋਮ ਸ਼ਹਿਰ ਹੈ ਸਭ ਤੋਂ ਪੁਰਾਣਾ ਸ਼ਹਿਰ ਹੈ।
ਨਵੀਆਂ ਤਾਂ, ਹਾਂਜੀ, ਨਵੀਆਂ ਤਾਂ ਜ਼ਮੀਨ ਇੰਨੀਆਂ ਇੰਨੀਆਂ ਕਰੇ। ਉਹ ਦੇਖੋ ਉੱਥੇ ਵਾਲੇ ਪਾਸੇ ਉਹ ਨਵੀਆਂ ਨੇ, ਉਹ ਦੇਖੋ ਨਵੀਂ ਚੀਜ਼ ਰੈਨੋਵੇਟ ਕੀਤੀ ਹੋਈ ਹੈ, ਉਹ ਦੇਖੋ ਜੀ।
ਨਵੀਂ ਨਹੀਂ ਕੋਈ ਪੁਰਾਣੀ ਹੈ। ਆਪਾਂ ਨੇ ਮਿੱਤਰੋ ਸਿਮਰ ਤੋਂ ਬੋਤਲ ਪਾਣੀ ਦੀ ਮੰਗਾਈ ਹੈ ਪੀਣ ਵਾਸਤੇ, ਉਹ ਸਾਹਮਣੇ ਬਾਹਰ ਤੋਂ। ਸਿਮਰ, ਕਿੰਨੀ ਬੋਤਲ ਪਾਣੀ ਦਿੱਤੀ ਇਹਨਾਂ ਨੇ?
ਢਾਈ ਰੁਪਏ ਦੀ ਜੀ, ਢਾਈ ਯੂਰੋ ਦੀ।
ਢਾਈ ਯੂਰੋ ਦੀ।
ਆਪਾਂ ਦੁਕਾਨ ਤੇ ਕਿੰਨੀ ਦਿੰਦੇ ਆ? ਇੱਕ ਯੂਰੋ ਦੀ।
ਹਾਂਜੀ।
ਕਿੰਨਾ ਫਰਕ ਹੈ ਮਿੱਤਰੋ ਰੋਮ ਸ਼ਹਿਰ ਦੇ ਵਿੱਚ, ਢਾਈ ਯੂਰੋ। ਓ ਮਾਈ ਗॉड।
ਲੋਕੇਸ਼ਨ ਤੇ ਪੈਸੇ ਆਏ, ਲੋਕੇਸ਼ਨ ਤੇ ਪੈਸੇ ਸਾਰੇ।
ਹੈ ਸਹੀ ਗੱਲ ਆ, ਹਾਂ। ਮਤਲਬ ਪਾਣੀ ਉਹੀ ਆ, ਜਗ੍ਹਾ ਦਾ ਮਿੱਤਰੋ ਮੁੱਲ ਹੈ। ਜਿਹੜੀ ਚਾਹ ਆਪਾਂ ਘਰੇ ਪੀਂਦੇ ਆ ਉਹਦਾ ਰੇਟ ਹੋਰ ਹੈ, ਜਿਹੜੀ ਸ਼ਹਿਰ ਚ ਆਪਣੇ ਸ਼ਹਿਰ ਚ ਪੀਂਦੇ ਉਹਦਾ ਰੇਟ ਹੋਰ ਹੈ, ਤੇ ਜਿਹੜੀ ਏਅਰਪੋਰਟ ਤੇ ਪੀਂਦੇ ਰੇਟ ਹੋਰ ਹੈ, ਫਾਈਵ ਸਟਾਰ 'ਚ ਰੇਟ ਹੋਰ ਹੈ। ਚਾਹ ਤਾਂ ਚਾਹ ਹੀ ਹੁੰਦੀ ਹੈ ਨਾ। ਲੈ ਘੁੱਟ ਪਾਣੀ ਸ਼ਾਨ ਦੇ ਪਾਪਾ ਨੂੰ ਹੀ ਪਿਲਾ ਦਿਓ ਪਹਿਲਾਂ, ਸ਼ਾਨ ਨੂੰ ਪਿਲਾ ਪੁੱਤ ਨੂੰ।
ਹਾਂ, ਪੌੜੀ ਚੜ੍ਹ ਕੇ ਆਇਆ।
ਮੁੰਡਾ ਮਿਹਨਤ ਲਾ ਕੇ ਪੌੜੀ ਚੜ੍ਹ ਕੇ ਆਇਆ।
ਠੰਡਾ ਹੈ।
ਠੰਡਾ ਪਾਣੀ ਆ।
ਹਾਂਜੀ, ਠੰਡਾ ਹੈ, ਵਧੀਆ ਜੀ।
ਤੈਨੂੰ ਕਹਿਣਾ ਸੀਗਾ ਬੇਨਤੀ ਚਾਹੀਦਾ ਸਾਨੂੰ।
ਹੈ ਨਹੀਂ, ਸਹੀ ਹੈ ਜੀ।
ਹੋਰ ਪਾ ਮਾੜਾ ਜਿਹਾ ਫਿਰ ਠੰਡਾ ਕੋਸਾ ਵੀ ਮਾੜਾ ਜਿਹਾ ਨੂੰ। ਠੀਕ ਹੋ ਗਿਆ। ਤੇ ਮਿੱਤਰੋ ਤੁਸੀਂ ਮਾਹੌਲ ਦੇਖੋ ਹੁਣ, ਲਾਈਟਾਂ ਬ- ਬਲ ਪਈਆਂ ਰੂਮ ਦੇ ਵਿੱਚ। ਆਹ ਦੇਖੋ ਬੱਸਾਂ, ਦੋ ਛੱਤੀਆਂ ਬੱਸਾਂ, ਬਿੱਗ ਬੱਸ ਰੋਮ।
ਸਾਰੇ ਉੱਪਰ ਬੈਠੇ, ਥੱਲੇ ਕੋਈ ਨਹੀਂ।
ਥੱਲੇ ਕੋਈ ਨਹੀਂ ਹੈਗਾ ਨਾ ਉੱਪਰ। ਸ਼ਾਮ ਟਾਈਮ ਮਾਹੌਲ ਬਹੁਤ ਸੋਹਣਾ ਨਾ। ਦਿਨ 'ਚ ਗਰਮੀ ਹੁੰਦੀ ਉੱਪਰ ਹਨਾ, ਰਾਤ ਨੂੰ ਠੰਡਾ ਮੌਸਮ ਹੁੰਦਾ, ਨਾਲ ਦਿਖਦਾ ਵਧੀਆ ਰਾਤ ਨੂੰ ਉੱਪਰ ਹਨਾ।
ਹਾਂਜੀ। ਸਨਸੈਟ।
ਹੈ ਯਾ ਯਾ ਯਾ।
ਸਨਸੈਟ ਦਿਖਦਾ।
ਟਾਈਮ ਦੇਖੋ ਮਿੱਤਰੋ, ਸਵਾ ਅੱਠ ਹੋ ਗਏ ਆ।
ਜੀ।
ਪਤਾ ਨਹੀਂ ਲੱਗਾ ਸਮੇਂ ਦਾ, ਸਮਾਂ ਕਿੱਦਾਂ ਲੰਘ ਗਿਆ। ਅੱਜ ਅੱਜ ਤਾਂ ਉੱਡਦਾ ਹੀ ਗਿਆ ਦਿਨ ਹਨਾ।
ਹਾਂਜੀ ਹਾਂਜੀ।
ਪਰ ਅਸੀਂ ਆਪਣੇ ਦਿਨ ਨੂੰ ਮਿੱਤਰੋ ਯਾਦਗਾਰੀ ਬਣਾਤਾ। ਮੈਂ ਬਹੁਤ thanks, ਬਹੁਤ ਧੰਨਵਾਦ ਵੀ ਕਰਦਾ ਯਾਰ ਵੀ ਸਾਰਿਆਂ ਦਾ, ਇਹਨਾਂ ਦਾ ਜਿਨ੍ਹਾਂ ਦੇ ਕਹਿਣ ਦੇ ਤੇ ਆਪਾਂ vlogging ਚੈਨਲ ਸ਼ੁਰੂ ਕੀਤਾ ਆਪਣਾ।
ਹਾਂਜੀ ਹਾਂਜੀ।
ਤੇ ਮਤਲਬ ਵੀ ਸਾਨੂੰ ਕਿੰਨਾ ਵਧੀਆ ਮੌਕਾ ਮਿਲਿਆ ਇਹ ਆਪਣੇ ਸਾਰੀ ਜ਼ਿੰਦਗੀ ਨੂੰ ਕੈਪਚਰ ਕਰਕੇ ਰੱਖਣ ਦਾ। ਅਸੀਂ ਅੱਜ ਦਾ ਦਿਨ ਵੀ ਆਪਣਾ ਇੱਕ ਹੋਰ ਬੜਾ ਸੋਹਣਾ ਬਿਤਾਇਆ ਤੇ ਸਾਰੇ ਸਾਰੇ ਦਿਨ ਨੂੰ ਵਲੌਗ ਬਣਾ ਕੇ ਆਪਾਂ ਰਿਕਾਰਡ ਕਰਕੇ ਆਪਣੇ ਕੋਲ ਵੀ ਰੱਖ ਲਿਆ। ਜਦੋਂ ਵੀ ਦਿਲ ਕੀਤਾ ਆਪਾਂ ਕੱਢ ਕੇ ਅੱਜ ਦੇ ਦਿਨ ਨੂੰ ਇੰਜੋਏ ਕਰ ਸਕਦੇ ਹਾਂ। ਇਹ ਬੜੀ ਖੁਸ਼ਨਸੀਬੀ ਹੈ, ਸੱਚੀ ਗੱਲ ਹੈ। ਮੈਨੂੰ ਜਦੋਂ ਆਹ ਚੀਜ਼ ਯਾਦ ਆਉਂਦੀ ਹੈ ਨਾ ਤਾਂ ਮੈਨੂੰ ਬੜਾ ਆਪਣੇ ਆਪ ਤੇ ਯਾਰ ਮਾਣ ਜਿਹਾ ਮਹਿਸੂਸ ਹੁੰਦਾ ਹੈ। ਪੈਂਥਰੀ ਅੱਜ ਪੈਂਥਰੀ ਕੱਲੀ ਘਰੇ ਸੀ ਸਾਡੀ ਬਈ, ਸਾਡੀ ਪੈਂਥਰੀ ਕੱਲੀ ਘਰੇ ਸੀ ਬਈ ਅੱਜ, ਹਨਾ ਪੈਂਥਰੀ?
ਮੈਂ ਵੀ ਨਹੀਂ
ਹਾਂ ਹਾਂ।
ਨਾ ਸਸਤਾ।
ਲੋ ਮੇਰੇ ਤੋਂ ਟਾਈਮ ਦੇਖੋ ਸਾਢੇ ਨੌ ਹੋ ਗਏ ਨੇ ਤੇ ਹੁਣ ਤਾਂ ਥੱਕੇ ਪਏ ਯਾਰ ਘੁੰਮ ਘੁਮਾ ਕੇ। ਮੈਂ ਕਹਿੰਦਾ ਕੰਮ ਕਰਨਾ ਸੌਖਾ ਹੈ ਹਲੇ ਹਨਾ, ਘੁੰਮਣਾ ਮਿੱਤਰੋ ਵਾਕਈ ਔਖਾ ਹੈ। ਕੰਮ ਸਾਨੂੰ ਤਾਂ ਕੰਮ ਕਰਨਾ ਸੌਖਾ ਲੱਗਦਾ ਹੈ। ਕੰਮ ਜਿਹੜਾ ਬੰਦਾ ਆਪਣੇ ਰਿਦਮ ਤੇ ਲੱਗਿਆ ਰਹਿੰਦਾ ਹੈ, ਜਦੋਂ ਕਿ ਡਿਫਰੈਂਟ ਆਪਾਂ ਕੰਮ ਕਰਦੇ, ਕੋਈ ਘੁੰਮਣ ਫਿਰਨ ਵਾਲਾ ਕੰਮ ਆਪਣੇ ਬਾਤ ਦੀ ਗੱਲ ਥੋੜੀ ਔਖਾ ਹੋ ਜਾਂਦਾ, ਮਤਲਬ ਤੁਰਨਾ ਫਿਰਨਾ।
ਹਾਂਜੀ।
ਸ਼ਾਨ ਕਿੰਨੇ ਕਿਲੋਮੀਟਰ ਕੱਢਦਾ ਅੱਜ? ਸ਼ਾਨ ਨੇ ਅੱਜ ਨੈਵੀਗੇਟ ਉਹ ਲਾ ਕੇ ਦੇਖਿਆ ਨਾ, ਫੋਨ ਦੇ ਉੱਪਰ ਲਾਇਆ ਹੋਇਆ ਸੀਗਾ।
ਅੱਜ ਮੈਂ ਤੁਹਾਨੂੰ ਦਸ ਕਿਲੋਮੀਟਰ, ਪੰਦਰਾਂ ਹਜ਼ਾਰ ਸਟੈਪ।
ਬੋਲੋ ਪੰਦਰਾਂ ਹਜ਼ਾਰ ਸਟੈਪ ਜੇ ਗੁਰਸ਼ਾਨ ਤੁਰ ਪਏ ਵਿੱਚ ਬੜੇ ਪੌੜੀ ਚੜ੍ਹ ਕੇ ਆਏ, ਮਤਲਬ ਅੱਠ ਹਜ਼ਾਰ ਤਾਂ ਆਪਣਾ ਅੱਠ ਕਿਲੋਮੀਟਰ ਅਸੀਂ ਵੀ ਨਹੀਂ ਕਿਤੇ ਗਏ।
ਹਾਂ ਹਾਂ, ਅੱਠ ਦਾ।
ਅੱਠ ਕਿਲੋਮੀਟਰ ਮੈਂ ਤਾਂ ਤੁਰੇ ਆ ਲਗਭਗ ਅੱਜ ਪਿਊ ਮੈਨੂੰ ਤੇ ਥੱਕ ਗਏ ਆ।
ਹਾਂ।
ਤੇ ਛੁੱਟੀ ਅੱਜ ਸੈਕਿੰਡ ਦਿਨ ਸੀਗਾ, ਬੜਾ ਸੋਹਣਾ ਰਿਹਾ ਛੁੱਟੀ ਦਾ ਅੱਜ। ਤੇ ਤੁਹਾਡੇ ਅੱਗੇ ਆਪਾਂ ਵਲੌਗ ਵੀ ਸ਼ੇਅਰ ਕੀਤਾ ਪਰਮਾਤਮਾ ਦੀ ਕਿਰਪਾ ਦੇ ਨਾਲ। ਤੇ ਹੁਣ ਆਪਾਂ ਰੈਸਟ ਹੀ ਰੈਸਟ ਕਰਦੇ ਹਾਂ ਨਾ, ਰੋਟੀ ਪਾਣੀ ਖਾਧੇ ਵਾ, ਪਾਣੀ ਪੂਣੀ ਖਾਧੀ ਵੀ ਆ ਤੇ ਹੁਣ ਸਭ ਓਕੇ ਹੀ ਲਗਭਗ।
ਹਾਂਜੀ ਹਾਂਜੀ।
ਹੁਣ ਤਾਂ ਬਸ ਗਲਾਸ ਦੁੱਧ ਬਣਾ ਘੁੱਟ ਪੀਣ ਨੂੰ, ਦੁੱਧ ਦਾ ਪੀ ਕੇ ਗਲਾਸ ਲਿਆ ਮਿੱਤਰੋ।
ਹਾਂਜੀ ਹਾਂਜੀ।
ਜੇ ਲੇਟੇ ਮਾਰਦੇ ਆ ਬਲੌਗ ਕਰਕੇ ਐਡਿਟ ਤੁਹਾਨੂੰ ਤਾਂ ਕੱਲ੍ਹ ਨੂੰ ਸਵੇਰੇ ਜਾ ਕੇ ਵਲੌਗ ਦੇਖਣ ਨੂੰ ਮਿਲਣਾ ਹੈ। ਤੇ ਹੁਣ ਆਪਾਂ ਆਪਣੇ ਵਲੌਗ ਇੱਥੇ ਬੰਦ ਕਰਦੇ ਹਾਂ ਤੇ ਉਮੀਦ ਕਰਦਾ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ ਤੇ ਵੱਧ ਤੋਂ ਵੱਧ ਕਮੈਂਟ ਕਰਿਓ। ਕੱਲ੍ਹ ਨੂੰ ਆਪਾਂ ਨੇ ਆਪਣੇ ਕਮੈਂਟਾਂ ਦੇ ਵੀ ਜਵਾਬ ਦੇਣੇ ਕੱਲ੍ਹ ਨੂੰ ਸਾਰਿਆਂ ਨੇ। ਕਿਸੇ ਵੀਰ ਦਾ, ਕਿਸੇ ਭੈਣ ਦਾ ਕੋਈ ਕੁਐਸਚਨ ਹੋਵੇ, ਕੋਈ ਗੱਲਬਾਤ ਕਰਨੀ ਹੋਵੇ ਤਾਂ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਤੇ ਕੱਲ੍ਹ ਨੂੰ ਤੁਹਾਨੂੰ ਦਵਾਂਗੇ ਸਾਰੇ ਕਮੈਂਟਾਂ ਦੇ ਜਵਾਬ, ਕਿਉਂਕਿ ਦੋ ਤਿੰਨ ਦਿਨ ਹੋ ਗਏ ਆਪਾਂ ਗੱਲ ਨਹੀਂ ਕਰ ਸਕੇ ਕਮੈਂਟਾਂ ਬਾਰੇ, ਉਹ ਆਪਾਂ ਕੱਲ੍ਹ ਦੇ ਵਲੌਗ 'ਚ ਕਰਾਂਗੇ। ਹਨਾ ਪੈਂਥਰੀ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹੇ ਸਤਿ ਸ਼੍ਰੀ ਅਕਾਲ ਜੀ, ਸਵੇਰੇ ਮਿਲਾਂਗੇ। ਐਂ ਕਹਦੇ ਐ, ਸਵੇਰੇ ਮਿਲਾਂਗੇ। ਠੋ।